Star A G news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ star AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਸੀਂ ਦੇਖ ਰਹੇ ਹੋ star AG news channel ਤੇ ਮੈਂ ਤੁਹਾਡਾ ਆਪਣਾ ਅਮਰਜੀਤ ਸਿੰਘ। Star AG news channel ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਇਸ ਟਾਈਮ ਅਸੀਂ ਪਹੁੰਚੇ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ law department ਦੇ ਵਿੱਚ ਤੇ ਜਿਹੜਾ ਕਿ ਫੈਸਟੀਵਲ ਆ ਰਹੇ ਆ ਤੇ ਜਿਹੜੇ ਕਿ ਵਿਦਿਆਰਥੀਆਂ ਵੱਲੋਂ ਭੰਗੜੇ ਦਾ ਪ੍ਰੈਕਟਿਸ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ ਆ, ਆਓ ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜਾ ਕਿ ਅੱਜ ਭੰਗੜੇ ਦੀ ਪ੍ਰੈਕਟਿਸ ਕੀਤੀ ਜਾ ਰਹੀ, ਕੀ ਕਹਿਣਾ ਚਾਹੁੰਦੇ? ਸਭ ਤੋਂ ਪਹਿਲੇ ਆਪਣਾ ਨਾਮ?
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਰਾਇਣ ਸਿੰਘ ਹੈ ਜੀ। ਅ, ਮੈਂ law department ਦਾ ਵਿਦਿਆਰਥੀ ਹਾਂ। ਅਸੀਂ ਸਾਰੇ ਇੱਥੇ ਜਸ਼ਨ ਵਾਸਤੇ ਇੱਕ ਫੈਸਟੀਵਲ ਹੁੰਦਾ you- a, university ਦੇ ਵਿੱਚ, ਉਹਦੀ ਤਿਆਰੀ ਕਰ ਰਹੇ ਹਾਂ ਜੀ ਭੰਗੜੇ ਦੀ ਜੀ।
ਤੇ ਇਕੱਲਾ ਭੰਗੜਾ ਜਾਂ ਹੋਰ ਵੀ ਇਹ ਇੱਥੇ ਪ੍ਰੋਗਰਾਮ ਕੀਤੇ ਜਾਂਦੇ ਆ?
ਨਹੀਂ, ਕਾਫੀ ਇਵੈਂਟਸ ਹੋਰ ਵੀ ਹੈਗੇ ਨੇ, ਗਿੱਧਾ ਹੈਗਾ ਵਾ, ਕ੍ਰੀਏਟਿਵ ਹੈਗਾ ਵਾ, ਹੋਰ ਵੀ ਕਾਫੀ ਇਵੈਂਟਸ ਹੁੰਦੇ ਨੇ, ਪਰ ਫਿਲਹਾਲ ਇੱਥੇ ਭੰਗੜੇ ਦੀ ਪ੍ਰੈਕਟਿਸ ਚੱਲ ਰਹੀ ਹੈ ਜੀ।
law department ਤੇ ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ ਜਾਂ ਹੋਰ ਵਿਦਿਆਰਥੀਆਂ ਨੂੰ?
ਜੀ। ਜੀ, ਸੁਨੇਹਾ ਇਹ ਦੇਣਾ ਚਾਹੁੰਦਾ ਵਾਂ ਕਿ ਸਾਰੇ ਵਿਦਿਆਰਥੀ ਵੱਧ ਚੜ੍ਹ ਕੇ ਇਹਨਾਂ ਜਿਹੜੇ ਇਵੈਂਟਸ ਇਹਨਾਂ ਵਿੱਚ ਪਾਰਟੀਸਪੇਟ ਕਰਨ, ਸੋ that ਕਿ ਅੱਗੇ ਬੱਚੇ ਅੱਗੇ ਆ ਸਕਣ, ਉਹਨਾਂ ਦਾ ਜਿਹੜਾ ਟੈਲੈਂਟ ਆ ਉਹ ਅੱਗੇ ਆ ਸਕੇ, ਭਾਈਚਾਰਾ ਵੱਧ ਸਕੇ, ਜਿਹੜੇ ਆਪਾਂ ਗਲਤ ਕੰਮਾਂ 'ਚ ਜਾ ਰਹੇ ਨੇ ਉਹਨਾਂ ਤੋਂ ਦੂਰ ਰਹਿ ਸਕੇ ਜੀ।
ਜਿਸ ਤਰ੍ਹਾਂ ਕਿ ਹੁਣ ਇੱਥੇ ਤੁਹਾਡੇ ਦੇਖਿਆ ਕਿ ਇਹ ਤੁਸੀਂ ਪ੍ਰੈਕਟਿਸ ਜਿਹੜੀ ਢੋਲ ਤੇ ਕਰ ਰਹੇ ਹੋ, ਪਰ ਜ਼ਿਆਦਾਤਰ ਡੀਜਿਆਂ ਤੇ ਜਾਂ ਗਾਣਿਆਂ ਤੇ ਹੀ ਜਿਹੜਾ ਕਿ ਭੰਗੜਾ ਸਿਖਾਇਆ ਜਾਂਦਾ ਵਾ ਜਾਂ ਸਿੱਖਿਆ ਜਾਂਦਾ ਵਾ, ਉਹਦੇ ਬਾਰੇ ਕਹਿਣਾ ਚਾਹੁੰਦੇ?
ਦੇਖੋ ਜੀ, ਇਹਦੇ ਵਿੱਚ ਕੋਈ ਟਿੱਪਣੀ ਨਹੀਂ ਦੇ ਸਕਦੇ। ਇਹ ਕਲਚਰ ਆ ਜੀ, ਬਦਲ ਰਿਹਾ ਵਾ, ਪਰ ਇਹ ਆ ਜੀ, ਇਹ ਸਾਡਾ ਫੋਕ ਆ ਜੀ, ਸਾਨੂੰ ਇਹਨੂੰ ਨਹੀਂ ਭੁੱਲਣਾ ਚਾਹੀਦਾ। ਬਾਕੀ ਜੋ ਮਰਜ਼ੀ ਕਰੋ, ਜਿਹੜਾ ਇਹ ਢੋਲ ਆ ਇਹ ਸਾਡਾ ਫੋਕ ਆ। ਜਿਹੜਾ ਭੰਗੜਾ ਅਸੀਂ ਕਰ ਰਹੇ ਹਾਂ ਇਹ ਫੋਕ ਦੇ ਵਿੱਚ ਆਉਂਦਾ ਵਾ। ਬਾਕੀ ਜਿਹੜੇ ਕਰ ਰਹੇ ਨੇ ਉਹ ਉਹਨਾਂ ਦਾ ਕ੍ਰੀਏਟਿਵ ਆ ਜੀ, ਉਹ ਜੋ ਮਰਜ਼ੀ ਕਰਨ। ਉਹ ਉਹਨੂੰ ਮੋੜ ਤੋੜ ਕੇ ਬਣਾਇਆ ਗਿਆ ਭੰਗੜਾ, ਅਸੀਂ ਉਹਨੂੰ ਕੁਝ ਨਹੀਂ ਕਹਿ ਸਕਦੇ, ਪਰ ਜੋ ਫੋਕ ਆ ਉਹ ਫੋਕ ਆ ਜੀ।
ਪਰ ਜੇ ਦੇਖਿਆ ਜਾਵੇ ਕਿ ਜਿਹੜਾ ਕਿ ਭੰਗੜਾ ਜਿਹੜੇ ਸਟੈਪ ਹੁੰਦੇ ਸੀ, ਜਿਵੇਂ ਲੁੱਡੀ ਜਾਂ ਹੋਰ ਵਗੈਰਾ ਵਗੈਰਾ, ਕਾਫੀ ਸਟੈਪ ਹੈਗੇ ਸੀ ਜਿਹੜੇ ਕਿ ਭੰਗੜੇ ਦੇ ਵਿੱਚੋਂ ਕੱਢ ਦਿੱਤੇ ਗਏ ਆ, ਉਹ ਜਿਹੜੇ ਪੁਰਾਣੇ ਸਟੈਪ ਹੈਗੇ ਸੀ ਉਹ ਨਹੀਂ ਸਿਖਾਏ ਜਾ ਰਹੇ, ਕੀ ਕਹਿਣਾ ਚਾਹੁੰਦੇ ਹੋ?
ਜੀ, ਉਹੀ ਤੁਹਾਨੂੰ ਮੈਂ ਹੁਣੇ ਦੱਸ ਚੁੱਕਿਆ ਵਾਂ, ਫੋਕ ਫੋਕ ਹੀ ਰਹੇਗਾ ਜੀ, ਬਾਕੀ ਜੋ ਮਰਜ਼ੀ ਆ ਜਾਵੇ, ਫੋਕ ਦਾ ਕੋਈ ਤੋੜ ਨਹੀਂ ਹੈਗਾ। ਅਤੇ ਅਸੀਂ ਇਸੇ ਕਰਕੇ ਫੋਕ 'ਤੇ ਕਰ ਰਹੇ ਹਾਂ। ਢੋਲ ਸਾਡਾ ਸੱਭਿਆਚਾਰ ਹੈ ਜਿਹੜਾ, ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਹਾਂ ਅਸੀਂ। ਸੋ ਅਸੀਂ ਚਾਹੁੰਦੇ ਹਾਂ ਕਿ ਸਾਰੇ ਇਸ ਚੀਜ਼ ਨੂੰ ਵੱਧ ਚੜ੍ਹ ਕੇ ਵੇਖਣ ਵਿੱਚ ਪਾਰਟੀਸਪੇਟ ਵੀ ਕਰਨ, ਸੋ ਸੋ that ਕਿ ਸਾਡਾ ਜਿਹੜਾ ਸੱਭਿਆਚਾਰ ਉਹ ਅੱਗੇ ਵੱਧ ਸਕੇ ਜੀ।
ਜੀ, thank you.